ਹੁਸ਼ਿਆਰਪੁਰ ਦਸੂਹਾ ਦੇ ਪਿੰਡ ਮੀਰਪੁਰ ਵਿਖੇ ਦੋ ਪਰਿਵਾਰਾਂ ਵਿੱਚ ਹੋਈ ਲੜਾਈ ਨੇ ਖੂਨੀ ਰੂਪ ਧਾਰ ਲਿਆ, ਜਿਸ ਵਿੱਚ ਫੌਜੀ ਦੀ ਬਾਂਹ ਪੂਰੀ ਤਰ੍ਹਾਂ ਨਾਲ ਕੱਟੀ ਗਈ। ਜ਼ਿਕਰਯੋਗ ਹੈ ਕਿ ਉਕਤ ਝਗੜੇ ਦੀ ਸਾਰੀ ਵਾਰਦਾਤ ਘਰ ਦੇ ਬਾਹਰ ਲੱਗੇ ਸੀਸੀਟੀਵੀ ਵਿੱਚ ਕੈਦ ਹੋ ਗਈ। ਪੀੜਤ ਪਰਿਵਾਰ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। P2 Flying news ਤੋਂ ਪ੍ਰਿਤਪਾਲ ਸਿੰਘ ਢਿੰਗਰਾ ਦੀ ਰਿਪੋਰਟ।
ਜੀ, ਮੈਂ ਤਾਂ ਅੰਦਰ ਆਪਣੇ ਕਮਰੇ ਵਿੱਚ ਲੰਮਾ ਪਿਆ ਸੀਗਾ।
ਸ਼ਾਰਟਕਟ ਦੱਸੋ ਭਾਜੀ।
ਤੇ ਮੈਂ ਕਮਰੇ ਵਿੱਚ ਲੰਮਾ ਪਿਆ ਸੀਗਾ ਤੇ ਮੈਂ ਤਾਂ ਆਪਣੇ ਕੈਮਰੇ ਦੇਖ ਰਿਹਾ ਸੀਗਾ ਤੇ ਮੇਰੀ ਘਰ ਵਾਲੀ ਕਹਿੰਦੀ, "ਰੋਟੀ ਖਾ ਲਓ।" ਮੈਂ ਕਿਹਾ, "ਨਹੀਂ, ਮੇਰਾ ਮਨ ਯਾਰ ਠੀਕ ਜਿਹਾ ਨਹੀਂ ਹੈ।" ਤੇ ਜਦੋਂ ਕੈਮਰੇ ਵਿੱਚ ਦੇਖ ਰਿਹਾ ਸੀਗਾ ਤੇ ਮੇਰੇ ਭਰਾ ਨੂੰ ਨਾ ਬੰਦੇ ਆਏ ਦਾਰੂ ਪੀ ਕੇ ਟਰੈਕਟਰ ਤੇ, ਉਹਨਾਂ ਨੇ ਮੇਰੇ ਭਰਾ ਨੂੰ ਕੁੱਟਿਆ ਤੇ ਮੈਂ ਦੌੜਾ ਹੀ ਗਿਆ ਬਚਾਉਣ ਵਾਸਤੇ ਉਹ। ਮੈਂ ਕਿਹਾ, "ਯਾਰ, ਕਿਉਂ ਕੁੱਟੀ ਜਾਂਦੇ ਮੇਰੇ ਭਰਾ ਨੂੰ, ਕੀ ਹੋ ਗਿਆ? ਉਹਦੇ ਦਿਮਾਗ ਦੇ ਵਿੱਚ ਫਰਕ ਆ ਯਾਰ, ਤੁਸੀਂ ਕਿਉਂ ਮਾਰਦੇ ਉਹਨੂੰ ਵਿਚਾਰੇ ਨੂੰ?" ਤੇ ਉਹ ਹਟੇ ਨਹੀਂ, ਹਟੇ ਨਹੀਂ, ਉਹਨਾਂ ਨੇ ਮੈਨੂੰ ਵੀ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਲੰਮੀ ਕਿਰਪਾਨ ਲੈ ਕੇ ਆਇਆ ਤੇ ਮੇਰੀ ਬਾਂਹ ਵੱਢ ਦਿੱਤੀ ਉਹਨੇ।
ਕੌਣ ਸੀ ਲੋਕ ਉਹ ਜਿਹੜੇ?
ਸਾਡੇ ਪਿੰਡ ਦੇ ਹੀ ਆ ਜੀ, ਉਹ ਦਾਰੂ ਪੀਤੀ ਸੀ ਉਹਨਾਂ ਨੇ।
ਸਾਹਿਬ ਸੀਗੇ ਜਿਨ੍ਹਾਂ ਦਾ ਹੁਣ ਇਹਨਾਂ ਨੇ ਬਾਂਹ ਵੱਢਤੀ ਪਿੰਡ ਦੇ ਬੰਦਿਆਂ ਨੇ, ਔਰ ਇਹ ਹੈਗੇ ਉਹਨਾਂ ਦੇ ਲੜਕੇ। ਪਹਿਲਾਂ ਉਹਦੇ ਭਰਾ ਨੂੰ ਉਹਨੂੰ ਕੁੱਟਣ ਪਏ ਸੀਗੇ, ਉਹ ਕੈਮਰੇ ਵਿੱਚ ਸਾਰਾ ਰਿਕਾਰਡਡ ਹੈ, ਘਰ ਦੇ ਕੈਮਰੇ ਵਿੱਚ। ਉਹ ਦੇਖ ਕੇ ਜਦੋਂ ਬਚਾਉਣ ਵਾਸਤੇ ਗਿਆ ਦਰਵਾਜ਼ੇ ਦੇ ਵਿੱਚ ਹੀ ਉਹਨਾਂ ਨੇ ਇਹਦੀ ਬਾਂਹ ਵੱਢਤੀ। ਵੱਡੀ ਸਾਰੀ ਕਿਰਪਾਨ ਸੀਗੀ, ਇਨਸਾਨੀਅਤ ਤਾਂ ਖਤਮ ਹੀ ਹੋ ਗਈ। ਉਹਨਾਂ ਨੇ ਪੂਰੀ ਬਾਂਹ ਇੱਥੋਂ ਤੱਕ ਖਤਮ ਹੋ ਗਈ, ਹੱਡੀ ਵੀ ਵੱਢ ਦਿੱਤੀ ਗਈ ਹੈ। ਹੁਣ ਅਸੀਂ ਐਮਰਜੈਂਸੀ ਦੇ ਵਿੱਚ ਇਹਨਾਂ ਨੂੰ ਜਲੰਧਰ ਲੈ ਕੇ ਜਾ ਰਹੇ ਹਾਂ, ਇਹਨਾਂ ਨੇ ਜਵਾਬ ਅਸੀਂ ਮੰਗ ਕਰਦੇ ਸਾਨੂੰ ਇਨਸਾਫ ਚਾਹੀਦਾ।
ਭਾਈ, ਕੀ ਮੰਗ ਕਰਦੇ ਹੋ ਪੁਲਿਸ ਤੋਂ?
ਜਿਹੜੇ ਇਦਾਂ ਦੇ ਮੁਲਜ਼ਮ ਪੰਜਾਬ ਦੇ ਵਿੱਚ ਆਈ ਜਾਂਦੇ ਆ, ਅਸੀਂ ਤਾਂ ਕਹਿੰਦੇ ਆਪ ਸਰਕਾਰ ਜਦੋਂ ਦੀ ਆਈ ਸੁਧਾਰ ਹੋਊਗਾ, ਪਰ ਸਾਨੂੰ ਉਮੀਦ ਨਹੀਂ ਹੈ ਕਿ ਇਦਾਂ ਦੇ ਵੱਡੇ ਵੱਡੇ ਨੁਕਸਾਨ ਹੋ ਰਹੇ ਆ। ਜੇ ਇਹਨਾਂ ਨੂੰ ਨਹੀਂ ਅਕਲ ਆਈ ਤਾਂ ਫਿਰ ਕੱਲ ਨੂੰ ਸਾਡੇ ਵਰਗਿਆਂ ਨੇ ਵੀ ਹਥਿਆਰ ਚੱਕਣੇ ਪੈਣੇ। ਇਸ ਕਰਕੇ ਮੇਰੀ ਰਿਕੁਐਸਟ ਹੈ ਕਿ ਇਹਦੇ ਉੱਤੇ ਕਾਨੂੰਨੀ ਕਾਰਵਾਈ ਪ੍ਰੋਪਰ ਹੋਣੀ ਚਾਹੀਦੀ, ਉਹ ਜਲਦੀ ਹੋਣੀ ਚਾਹੀਦੀ, ਹਫਤੇ ਦੇ ਵਿੱਚ ਬੰਦੇ ਚੱਕ ਹੋਣੇ ਚਾਹੀਦੇ।
ਅੱਜ 3:30 ਵਜੇ ਡਿਊਟੀ ਤੇ ਹਰਭਜਨ ਸਿੰਘ, 42 ਸਾਲ ਮੇਲ, ਇੱਕ ਪੇਸ਼ੈਂਟ ਆਇਆ ਸੀ। ਉਹਦੀ ਸੱਜੀ ਬਾਂਹ ਕੂਹਣੀ ਦੇ ਕੋਲੋਂ ਵੱਢੀ ਹੋਈ ਸੀ ਤੇ ਇਨਸਾਈਜ਼ਡ ਵੂੰਡ ਲੱਗ ਰਿਹਾ ਸੀ ਤੇ ਉਹਦੇ ਮਤਲਬ ਲੜਾਈ ਝਗੜੇ ਦੀ ਬਾਰੇ ਦੱਸ ਰਹੇ ਸੀ ਕਿ ਲੜਾਈ ਝਗੜਾ ਹੋਇਆ ਤੇ ਉਹਦੀ ਹਾਲਤ ਗੰਭੀਰ ਸੀ, ਇਸ ਲਈ ਉਹਨੂੰ ਆਪਾਂ ਫਰਦਰ ਮੈਨੇਜਮੈਂਟ ਲਈ ਹਾਇਰ ਸੈਂਟਰ ਰੈਫਰ ਕਰ ਦਿੱਤਾ ਤੇ ਫਸਟ ਏਡ ਕਰਤੀ, ਸੁਚਰਿੰਗ ਕਰਤੀ।
ਕਿਵੇਂ ਲੱਗਦਾ ਸੀ ਜਿਹੜੀ ਬਾਂਹ ਜਿਹੜੀ ਕੋਈ ਸ਼ਾਰਪ ਹਥਿਆਰ ਦੇ ਨਾਲ ਵੱਢੀ ਸੀ ਕਿ ਵੈਸੇ ਟੁੱਟੀ ਹੋਈ ਸੀ?
ਸ਼ਾਰਪ ਲੱਗ ਰਿਹਾ ਸੀ, ਸ਼ਾਰਪ ਦੇਖਣ ਨੂੰ, ਪ੍ਰੀਲਿਮਿਨਰੀ ਐਗਜ਼ਾਮੀਨੇਸ਼ਨ ਦਾ ਸ਼ਾਰਪ ਲੱਗ ਰਿਹਾ ਸੀ।